ਆਪਾਂ ਮੱਖੀਆਂ ਦਾ ਕੰਮ ਵੀ ਕਰ ਲਿਆ। ਆ ਦੇਖੋ ਕਿੰਨੇ ਬਕਸੇ ਅੱਸੀ ਜਾਂਦੇ ਯਾਰ। ਇਹ ਤਾਂ ਰਾਜਸਥਾਨ ਸੇ ਹੈ ਬਾਈ, लेकर आया एक तो भाई आ फिरदा सुरिंदर इसका नाम, इसके है डब्बे, ਇਹਦੇ ਡੱਬੇ ਆ ਸਾਰੇ ਇਹ। ਉਹ ਉਹਨਾਂ ਦਾ ਘਰ ਆ ਮੱਖਾਂ ਦਾ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਇੱਥੇ ਖਾਣਾ ਖੂਣਾ ਖਾਂਦੀਆਂ। ਆਹ ਦੇਖੋ ਹੁਣ ਇਹਨਾਂ ਨੂੰ ਇਹ ਖੁਰਾਕ ਦਿੰਦਾ, ਖੰਡ ਘੋਲ ਕੇ ਪਾਉਣੀ ਪੈਂਦੀ ਹੈ ਜਿੰਨਾ ਚਿਰ ਉਹ ਨਾ ਹੋਵੇ, ਫੁੱਲ ਫਲ ਨਾ ਹੋਣ ਦਰਖਤਾਂ ਤੇ। ਹੁਣ ਮੱਕੀਆਂ ਤੇ ਬੂਰ ਪਊਗਾ, ਫਿਰ ਉਹ ਖਾਣਗੀਆਂ, ਫਿਰ ਉਹਨਾਂ ਦੀ ਖੁਰਾਕ ਇਹਨਾਂ ਨੂੰ ਉਧਰੋਂ ਮਿਲ ਜੂ। ਹੁਣ ਸਾਰੇ ਬਕਸਿਆਂ ਦੇ ਢੱਕਣ ਲਾਹੇ ਪਏ ਨਾ, ਤੇ ਉਹ ਜਿਹੜਾ ਲੀਟਰ ਪਿਆ ਵਿੱਚ ਸਾਰੇ ਬਕਸਿਆਂ 'ਚ ਪਿਆ ਲੀਟਰ, ਉਹ ਡੱਕੇ ਪਾਏ ਪਏ, ਡੱਕਿਆਂ ਤੇ ਬਹਿ ਬਹਿ ਕੇ ਖੰਡ ਖਾ ਲੈਂਦੀਆਂ ਇਹ। ਇਹ ਆਹ ਦੇਖੋ ਬਹੁਤ ਮਿਹਨਤ ਦਾ ਕੰਮ ਆ। ਆਹ ਫਿਰਦਾ ਬਾਈ ਸੁਰਿੰਦਰ, ਇਹਦੇ ਬਕਸੇ ਰਾਜਸਥਾਨ 'ਚ ਆ। ਇੱਕ ਬਾਈ ਚਲਾ ਗਿਆ ਬਾਦਲ, ਆਊਗਾ ਮੁੜ ਕੇ ਉਹ। ਉਹ ਕਹਿੰਦਾ ਮੈਂ ਬਾਣ ਬੂਣ ਬਾਹਾਂ ਵਾਂ, ਕਹਿੰਦਾ ਪਹਿਲਾਂ ਉਹ ਸੀਗਾ ਤੇ ਇੱਕ ਇਹਦਾ ਬਾਈ ਦਾ ਸੁਰਿੰਦਰ ਦਾ ਭਾਈ ਸੀਗਾ ਮੰਗੇ ਲਾਲ, ਉਹ ਵੀ ਵਗ ਗਿਆ ਤੇ ਬਾਈ ਬਾਦਲ ਵੀ ਵਗ ਗਿਆ। ਤੇ ਹੁਣ ਇਹ ਬਾਈ ਆ ਗਿਆ, ਦੇਖਭਾਲ ਇਹ ਕਰਦਾ ਹੈਗਾ। ਆਪਣੀ ਮੋਟਰ ਤੇ ਇੱਥੇ ਇਹਨਾਂ ਦਾ ਸਮਾਨ ਸਮੂਨ ਰੱਖਿਆ ਵਾ। ਹੁਣ ਸਾਰਿਆਂ ਨੂੰ ਸ਼ਾਮ ਨੂੰ ਇਹਨਾਂ ਨੂੰ ਦੇਣਾ ਪੈਂਦਾ ਖਾਣ ਪੀਣ ਵਾਲਾ ਸਮਾਨ, ਖੰਡ ਘੋਲ ਕੇ। ਉਹ ਪਿਆ ਲੀਲੇ ਜਿਹੇ ਡਰਮ ਇੱਧਰ, ਉਹਨਾਂ 'ਚ ਘੋਲ ਕੇ ਖੰਡ ਤੇ ਫਿਰ ਕੱਲੇ ਕੱਲੇ ਬਕਸੇ 'ਚ ਪਾਉਣੀ ਪੈਂਦੀ ਆ। ਉਹ ਪਏ ਉੱਧਰ। ਬਹੁਤ ਮਿਹਨਤ ਦਾ ਕੰਮ ਆ ਯਾਰ, ਵਿਚਾਰੇ ਰੋਜ਼ ਹੱਥ ਨੇ ਲੱਗਦੇ, ਹੱਥ ਨੇ ਸਾਰੀਆਂ ਮੱਖੀਆਂ ਇਕੱਠੀਆਂ ਹੋਈਆਂ ਹੁੰਦੀਆਂ, ਬਕਸਿਆਂ 'ਚ ਆ ਜਾਂਦੀਆਂ ਡੱਬਿਆਂ 'ਚ। ਦਿਨੇ ਫਿਰ ਇਹ ਆਪਦਾ ਪਾਣੀ ਪੂਣੀ ਤੇ ਖੁਰਾਕ ਖਰੂਕ ਲੈਣ ਫੁੱਲਾਂ ਫੱਲਾਂ ਤੋਂ ਰਸ ਲਿਆਉਂਦੀਆਂ ਇਕੱਠਾ ਕਰਕੇ। ਇਹ ਆਏ ਸਾਲ ਹੀ ਆਉਂਦੇ ਹੁੰਦੇ ਆ ਰਾਜਸਥਾਨ ਚੋਂ। ਫਿਰ ਹੁਣ ਮੱਕੀਆਂ ਨੂੰ ਬੂਰ ਪੈ ਜੂ, ਫਿਰ ਮੱਕੀਆਂ ਤੋਂ ਲਿਆਇਆ ਕਰਨਗੀਆਂ ਇਹ ਖੁਰਾਕ ਆਪਦੀ, ਉਹਦਾ ਸਿਹਤ ਬਣੂਗਾ। ਜਾਂ ਸਫੈਦਿਆਂ ਦੇ ਫੁੱਲਾਂ ਦਾ ਹੁੰਦਾ, ਹੋਰ ਵੀ ਸਾਰੇ ਫੁੱਲਾਂ ਦਾ, ਜਾਂ ਸਰੋਂ ਸਰੋਂ ਚ ਵਾਹਲਾ ਹੁੰ ਖੁਸ਼ ਰਹਿੰਦੀਆਂ ਇਹ ਸਰੋਂ ਦੇ ਖੇਤ 'ਚ। ਜਿੱਥੇ ਉਹ ਹੋਵੇ ਇਹਨਾਂ ਨੂੰ ਮਿਲਦਾ ਹੋਵੇ ਖਾਣ ਪੀਣ ਨੂੰ, ਜਿਵੇਂ ਸਰੋਂ ਦੇ ਖੇਤ ਉੱਥੇ ਸਰੋਂ ਕੋਲੇ ਲੈ ਜਾਂਦੇ ਆ। ਜਦੋਂ ਇੱਧਰ ਪੰਜਾਬ 'ਚ ਮੱਕਾਂ ਹੁੰਦੀਆਂ ਇੱਧਰ ਲਿਆਉਂਦੇ ਆ। ਜਦੋਂ ਯੂਪੀ 'ਚ ਕੁਛ ਇਹਨਾਂ ਨੂੰ ਖਾਣ ਨੂੰ ਹੁੰਦਾ ਉੱਧਰ ਫੁੱਲ ਫਲ ਜਾਂ ਪਹਾੜੀ ਏਰੀਏ 'ਚ ਉੱਧਰ ਲੈ ਜਾਂਦੇ, ਠੰਡੇ ਏਰੀਏ 'ਚ। ਹੁਣ ਵੱਧ ਗਰਮੀ ਆ, ਹੁਣ ਇੱਧਰ ਲੈ ਕੇ ਆਏ ਆ।
ਅੱਡੋ ਅੱਡ ਹਿਸਾਬ ਕਿਤਾਬ ਰੱਖਣਾ ਪੈਂਦਾ ਇਹਨਾਂ ਦਾ। ਕੈਂਟਰ ਆ ਇਹਨਾਂ ਕੋਲੇ, ਕੈਂਟਰ ਤੇ ਲੱਦ ਕੇ ਲਿਆਉਂਦੇ ਆ। ਤਿੰਨ ਸੌ ਬਕਸਾ ਇਹਨਾਂ ਕੋਲੇ, ਡੇਢ ਸੌ ਇਹਦਾ ਬਾਈ ਦਾ ਸੁਰਿੰਦਰ ਦਾ, ਡੇਢ ਸੌ ਦੂਜੇ ਕੋਲੇ ਬਾਈ ਕੋਲੇ ਆ, ਬਾਦਲ ਕੋਲੇ। ਉਹ ਪੰਜਾਬੀ ਆ ਬਾਈ ਆਪਣਾ, ਰਾਜਸਥਾਨ 'ਚ ਰਹਿੰਦੇ ਆ ਉਹ, ਆਏ ਸਾਲ ਹੀ ਆਉਂਦੇ ਹੁੰਦੇ ਆਪਣੇ ਇੱਥੇ ਖੇਤ ਕੋਲੇ। ਨਹਿਰ ਦਾ ਕਰਕੇ ਇੱਥੇ ਠੰਡਾ ਗਾ ਪਾਣੀ ਧਾਣੀ, ਠੰਡਾ ਪਾਣੀ ਮਿਲ ਜਾਂਦਾ ਇਹਨਾਂ ਨੂੰ ਪੀਣ ਨੂੰ ਮੱਖੀਆਂ ਨੂੰ। ਹੁਣ ਮੱਕੀਆਂ ਹੋ ਗਈਆਂ, ਮੱਕੀਆਂ ਤੋਂ ਲਿਆਉਣਗੀਆਂ ਆਪਦੀ ਖੁਰਾਕ। ਇਹਨਾਂ ਨੂੰ ਆਇਆਂ ਨੂੰ ਹੋ ਗਿਆ ਡੇਢ ਮਹੀਨਾ, ਤੀਜੇ ਦਿਨ ਦੋ ਗੱਟੇ ਖੰਡ ਦੇ ਪਾ ਦਿੰਦੇ ਇਹਨਾਂ ਨੂੰ ਘੋਲ ਕੇ। ਦੇਖ ਲਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਰ ਜਦੋਂ ਫੁੱਲ ਆਹ ਮੱਕੀਆਂ ਤੇ ਬੂਰ ਆ ਗਿਆ, ਉਦੋਂ ਫਿਰ ਇਹਨਾਂ ਨੂੰ ਖੰਡ ਪਾਉਣੋਂ ਹਟ ਜਾਣਗੇ। ਫਿਰ ਆਪਦੀ ਖੁਰਾਕ ਉੱਥੋਂ ਮੱਕੀਆਂ ਦੇ ਫੁੱਲਾਂ ਤੋਂ ਲਿਆਇਆ ਕਰਨਗੇ, ਜਿਹੜੀਆਂ ਦੁੰਬੀਆਂ ਜਿਹੀਆਂ ਹੁੰਦੀਆਂ। ਕੱਲੇ ਕੱਲੇ ਬਕਸੇ ਦਾ ਢੱਕਣ ਚੱਕ ਕੇ ਸਾਰਿਆਂ ਦੇ ਡੱਬੇ ਪਏ ਆ, ਸਾਰਿਆਂ 'ਚ ਲੀਟਰ ਜੇ ਵੱਢੇ ਵੇ ਆ, ਵਿੱਚ ਡੱਕੇ ਰੱਖੇ ਵੇ ਆ ਉਹਦੇ। ਉਹ ਲੜ ਗਈ ਏ, ਵੱਢ ਗਈ ਇੱਕ ਦੰਦੀ। ਨਾ ਉਹ ਭਰਾਵਾ, ਮੇਰੇ ਤਾਂ ਬਾਹਲੀਆਂ ਹੀ ਲੜ ਗਈਆਂ ਓਏ। ਭਰਾਵਾ, ਇਹ ਤਾਂ ਮੈਨੂੰ ਤਾਂ ਖਾ ਗਈਆਂ ਓਏ।
हाँ, हाथ मारोगे।
ਬਣਾ ਲਿਆ ਮੈਂ ਤਾਂ ਬਲੌਗ। ਭੈਣਾ ਪਹਿਲਾਂ ਕੁਛ ਨਹੀਂ ਕਿਹਾ ਯਾਰ, ਇੰਨਾ ਚਿਰ ਖੜਾ ਰਿਹਾ।